ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਆਪਣੀ Polity ਦੀ ਕਲਾਸ ਨੰਬਰ ਦੋ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Constitutional Assembly of India, ਜਿਸ ਦੇ ਵਿੱਚ ਆਪਾਂ ਪੜਾਂਗੇ ਕਿ ਭਾਰਤ ਦਾ ਜਿਹੜਾ ਸੰਵਿਧਾਨ ਸੀ ਉਹ ਕਿਵੇਂ ਬਣਿਆ ਤੇ ਕਿਹੜੇ ਕਿਹੜੇ ਮਿਸ਼ਨ ਆਏ ਭਾਰਤ ਦੇ ਸੰਵਿਧਾਨ ਨੂੰ ਬਣਾਉਣ ਲਈ, ਤੇ ਇਹਦੇ ਵਿੱਚ ਮੁਸਲਿਮ ਲੀਗ ਦਾ ਤੇ ਇੰਡੀਅਨ ਨੈਸ਼ਨਲ ਕਾਂਗਰਸ ਲੀਡਰਸ਼ਿਪ ਸੀ ਜਿਹੜੀ, ਉਹਨਾਂ ਦਾ ਕੀ ਕੀ ਜਿਹੜਾ ਹੈਗਾ ਯੋਗਦਾਨ ਸੀ। ਅੱਜ ਆਪਾਂ ਸਾਰੀ ਇਨਫੋਰਮੇਸ਼ਨ ਅੱਜ ਦੀ ਕਲਾਸ 'ਚ ਲੈਣੀ ਆ। ਤੇ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੋ ਵੀ ਆਪਣੇ ਚੈਨਲ ਤੇ ਨਵੇਂ ਨੇ, ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਮੈਂਟ 'ਤੇ ਆਪਦਾ ਜਿਹੜਾ ਫੀਡਬੈਕ ਜ਼ਰੂਰ ਦਿਆ ਕਰੋ। ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਤੁਹਾਨੂੰ ਇਸ ਤਰੀਕੇ ਦਾ ਜਿਹੜਾ ਆਈਕਨ ਦੇਖਣ ਨੂੰ ਮਿਲ ਜਾਊ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਹੁਣ ਚਲੋ ਆਪਣਾ ਜਿਹੜਾ ਅੱਜ ਦਾ ਟੌਪਿਕ ਆ ਉਹ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਭਾਰਤ ਦਾ ਸੰਵਿਧਾਨ ਬਾਰੇ ਕਿ ਉਸ 'ਚ ਕੀ ਕੁਛ ਆ ਜਿਹੜਾ ਅੱਜ ਦੇ ਟਾਈਮ ਆਪਣੇ ਕੋਲ ਹੈਗਾ। ਕਨਸਟੀਟਿਊਸ਼ਨਲ ਕੈਬਨਿਟ ਮਿਸ਼ਨ ਦੇ ਪਲਾਨ, ਜਿਹੜਾ ਭਾਰਤ ਦਾ ਸੰਵਿਧਾਨ ਬਣਾਇਆ ਸੀ, ਉਹਦੇ ਵਿੱਚ ਕੀ ਕੀ ਚੇਂਜ ਆਏ, ਕੀ ਕੀ ਕੁਛ ਵੀ ਜਿਹੜੇ ਆਰਟੀਕਲ ਨੇ, ਸ਼ਡਿਊਲ ਨੇ, ਪਾਰਟਸ ਨੇ, ਅੱਜ ਆਪਾਂ ਉਹਨਾਂ ਬਾਰੇ ਜਾਣਕਾਰੀ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੇਵਾਂਗੇ। ਤੇ ਤੋਂ ਬਾਅਦ ਆਪਾਂ ਉਹ ਸਾਰੇ line by line, step by step detail 'ਚ ਕਰਨੇ ਆ, ਠੀਕ ਆ। ਸਭ ਤੋਂ ਪਹਿਲਾਂ ਭਾਰਤ ਦੇ ਜਿਹੜਾ ਸੰਵਿਧਾਨ ਆ, ਹੁਣ ਉਹਦੇ ਵਿੱਚ ਕਿੰਨੇ ਆਰਟੀਕਲ ਨੇ? ਚਾਰ ਸੌ ਅੜਤਾਲੀ ਆਰਟੀਕਲ ਨੇ, ਠੀਕ ਹੈ। ਤੇ ਇਹ ਐਟ ਪ੍ਰੈਜ਼ੈਂਟ ਦੀ ਗੱਲ ਹੋ ਰਹੀ ਹੈ ਨਾਓ, ਠੀਕ ਹੈ। ਤੇ ਅਗਰ ਪੁੱਛਿਆ ਜਾਵੇ ਸਟਾਰਟਿੰਗ 'ਚ ਕਿੰਨੇ ਸੀਗੇ, ਸਟਾਰਟਿੰਗ 'ਚ ਹੈਗੇ ਸੀ ਤਿੰਨ ਸੌ ਪਚਾਨਵੇਂ ਤੇ ਪੱਚੀ ਪਾਰਟ ਨੇ ਹੁਣ, ਕਿਉਂਕਿ ਬਾਅਦ 'ਚ ਜਿਹੜੀਆਂ ਅਮੈਂਡਮੈਂਟਾਂ ਹੋਈਆਂ ਉਹਦੇ ਨਾਲ ਆਰਟੀਕਲ ਹੋਰ ਜਿਹੜੇ ਹੈਗੇ ਆ ਇਹ 'ਚ ਐਡ ਕੀਤੇ ਗਏ ਤੇ ਪੱਚੀ ਅਮੈਂਡਮੈਂਟਸ, ਆਹ ਪੱਚੀ ਸੌਰੀ ਪਾਰਟਸ ਨੇ ਇਹਦੇ। ਤੇ ਪਰ ਜਿਹੜੇ ਆਪਾਂ ਕਹੀਏ ਓਰੀਜਨਲੀ ਕਿੰਨੇ ਸੀ, ਓਰੀਜਨਲੀ ਹੈਗੇ ਸੀ ਬਾਈ, ਠੀਕ ਹੈ। ਹੁਣ ਸ਼ਡਿਊਲ ਜਿਹੜੇ ਹੈਗੇ ਨੇ ਬਾਰਾਂ ਨੇ, ਓਰੀਜਨਲ ਕਿੰਨੇ ਸੀਗੇ? ਓਰੀਜਨਲ ਕਨਸਟੀਟਿਊਸ਼ਨ 'ਚ ਹੈਗੇ ਸੀ ਅੱਠ। ਤੇ ਇੱਕ ਸੌ ਛੇ ਵਾਰ ਇਹਦੇ ਵਿੱਚ ਸੋਧਾਂ ਹੋ ਚੁੱਕੀਆਂ ਨੇ, ਠੀਕ ਹੈ, ਜਿਨ੍ਹਾਂ ਦੇ ਨਾਲ ਇੱਕ ਸੌ ਛੇ ਵਾਰ ਜਦੋਂ ਸੋਧਾਂ ਹੋਈਆਂ ਤਾਂ ਆਰਟੀਕਲ, ਪਾਰਟਸ ਤੇ ਸ਼ਡਿਊਲ ਜਿਹੜੇ ਹੈਗੇ ਸਾਰੇ ਵਧੇ। Then the Indian Constitution gave to ourselves adopt enact on ਛੱਬੀ ਨਵੰਬਰ ਉੱਨੀ ਸੌ ਅੜਤਾਲੀ and come into force on ਛੱਬੀ ਜਨਵਰੀ ਉੱਨੀ ਸੌ ਪੰਜਾਹ, ਠੀਕ ਹੈ। ਜਿਹੜਾ ਇਹ ਨਾ ਇੰਗਲਿਸ਼ ਕਈ ਵਾਰ ਕੁਐਸਚਨ ਆਉਂਦਾ ਹੁੰਦਾ ਕਿ ਭਾਰਤੀ ਸੰਵਿਧਾਨ ਨੂੰ ਲਾਗੂ ਕਦੋਂ ਕੀਤਾ ਗਿਆ? ਲਾਗੂ ਤਾਂ ਕੀਤਾ ਗਿਆ ਕਮ ਇਨਟੂ ਫੋਰਸ ਛੱਬੀ ਜਨਵਰੀ ਉੱਨੀ ਸੌ ਪੰਜਾਹ, ਆਪਾਂ ਦੇਖੋ ਗਣਤੰਤਰ ਦਿਵਸ ਮਨਾਉਂਦੇ ਹਾਂ, ਠੀਕ ਹੈ, ਛੱਬੀ ਜਨਵਰੀ ਨੂੰ। ਪਰ ਕੁਐਸਚਨ ਨੂੰ ਜਦੋਂ ਤੁਸੀਂ ਇੰਗਲਿਸ਼ 'ਚ ਪੜ੍ਹੋਗੇ ਤਾਂ ਉੱਥੇ ਅਗਰ ਲਿਖਿਆ ਹੋਵੇ ours gave to ourself adopt or enact, ਤਾਂ ਉਹ ਕਰਿਆ ਗਿਆ ਛੱਬੀ ਨਵੰਬਰ ਉੱਨੀ ਸੌ ਅੜਤਾਲੀ ਨੂੰ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ, ਜਿਸ ਦੇ ਵਿੱਚ ਆਪਾਂ ਕਨਸਟੀਟਿਊਸ਼ਨ ਅਸੈਂਬਲੀ ਬਾਰੇ ਪੜਾਂਗੇ। ਤੇ ਇਹਦੇ ਵਿੱਚ ਇੱਕ ਜਿਹੜੀ ਸਾਰਿਆਂ ਤੋਂ ਜੋ ਜ਼ਰੂਰੀ ਜਿਹੜੀ ਅਮੈਂਡਮੈਂਟ ਹੋਈ ਸੀ ਉਹ ਕਿਹੜੀ ਹੋਈ ਸੀ? ਅਗਰ ਕਿਸੇ ਨੇ ਥੋੜ੍ਹੀ ਮਾੜਾ ਪਹਿਲਾਂ ਪੜ੍ਹੀ ਹੋਈ ਹੈ ਤਾਂ ਉਹਨੂੰ ਪਤਾ ਹੋਊ ਕਿ ਫੋਰਟੀ ਸੈਕਿੰਡ ਅਮੈਂਡਮੈਂਟ, ਜਿਹਨੂੰ ਕੀ ਕਿਹਾ ਜਾਂਦਾ, ਇਹਨੂੰ forty second amendment of constitution ਨੂੰ ਇਹਨੂੰ ਮਿੰਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ। The forty second amendment of Indian Constitution on ਦੋ ਨਵੰਬਰ ਉੱਨੀ ਸੌ ਛਿਹੱਤਰ, ਪੀ ਐਮ ਇੰਦਰਾ ਗਾਂਧੀ ਸੀ ਉਦੋਂ, ਠੀਕ ਹੈ। The amendment is known as mini constitution. ਇਹ, ਠੀਕ ਹੈ, ਕਦੋਂ ਹੋਈ? ਦੋ ਨਵੰਬਰ ਉੱਨੀ ਸੌ ਛਿਹੱਤਰ। ਮੋਸਟ ਇੰਪੋਰਟੈਂਟ ਆਪਾਂ ਡੇਟ ਕਹਿ ਸਕਦੇ ਹਾਂ, ਠੀਕ ਹੈ, ਅੱਜ ਦੇ ਮਤਲਬ ਕਿ ਅੱਜ ਦੇ ਆਪਣੇ ਸਾਰੇ ਸੈਸ਼ਨ ਦੀ ਜਾਂ ਸਾਰੀ Polity ਦੀ ਕਹਿ ਸਕਦੇ ਹਾਂ ਆਪਾਂ। ਇਹ ਦੋ ਨਵੰਬਰ ਉੱਨੀ ਸੌ ਛਿਹੱਤਰ ਨੂੰ ਜਿਹੜੀ ਫੋਰਟੀ ਸੈਕਿੰਡ ਅਮੈਂਡਮੈਂਟ ਹੋਈ ਸੀ, ਉਦੋਂ ਪ੍ਰਾਈਮ ਮਿਨਿਸਟਰ ਕੌਣ ਸੀ? ਉਦੋਂ ਹੈਗੇ ਸੀ ਪੀ ਐਮ ਇੰਦਰਾ ਗਾਂਧੀ ਜੀ, ਠੀਕ ਹੈ। ਤੇ ਜਿਹੜੀ ਫੋਰਟੀ ਸੈਕਿੰਡ ਅਮੈਂਡਮੈਂਟ ਹੈ ਇਹਨੂੰ ਮਿੰਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ।
ਇਹਦੇ ਵਿੱਚ ਕੀ ਕੁਛ ਐਡ ਕਰਿਆ ਗਿਆ? ਇਹਦੇ ਵਿੱਚ ਫੰਡਾਮੈਂਟਲ ਡਿਊਟੀਜ਼ ਐਡ ਕਰੀਆਂ ਗਈਆਂ। ਤੇ ਕਿੰਨਵਾਂ ਪਾਰਟ ਸੀ ਉਹ? ਫੋਰਥ ਏ ਪਾਰਟ ਸੀ। ਇਹ ਮੈਂ ਤੁਹਾਨੂੰ ਪਾਰਟ ਬਾਰੇ ਅਗਰ ਕਿਸੇ ਨੂੰ ਨਹੀਂ ਪਤਾ ਕਿ ਪਾਰਟਸ ਕੀ ਨੇ, ਸ਼ਡਿਊਲ ਕੀ ਨੇ, ਆਰਟੀਕਲਸ ਕੀ ਨੇ, ਇਹ ਮੈਂ ਤੁਹਾਨੂੰ ਅੱਗੇ ਸਾਰੀ ਜਾਣਕਾਰੀ ਆਪਾਂ ਲਾਈਨ ਬਾਈ ਲਾਈਨ ਕਰਾਂਗੇ, ਤਾਂ ਤੁਹਾਨੂੰ ਜਿਹੜਾ ਹੈਗਾ ਕੰਪਲੀਟ ਤੁਹਾਨੂੰ ਸਾਰਾ ਕੁਝ ਡਾਟਾ ਸਟੈਪ ਬਾਏ ਸਟੈਪ ਪਤਾ ਲੱਗ ਜਾਊਗਾ, ਠੀਕ ਹੈ। ਹੁਣ ਬਸ ਤੁਸੀਂ ਇੰਨਾ ਯਾਦ ਰੱਖ ਲਿਓ ਕਿ ਫੰਡਾਮੈਂਟਲ ਡਿਊਟੀਜ਼ ਐਡ ਕਰੀਆਂ ਗਈਆਂ। ਫੰਡਾਮੈਂਟਲ ਡਿਊਟੀਜ਼ ਕਿੰਨਵਾਂ ਪਾਰਟ ਨੇ? ਇਹ ਹੈਗੇ ਨੇ part four A. Added in this amendment and change the preamble, add three words. ਤੇ ਇੱਕ ਪ੍ਰੀਐਮਬਲ ਹੈ, ਪ੍ਰੀਐਮਬਲ ਦੇ ਵਿੱਚ ਵੀ ਜਿਹੜਾ ਹੈਗਾ ਚੇਂਜ ਕਰਿਆ ਗਿਆ। ਇਹਦੇ ਵਿੱਚ ਤਿੰਨ ਵਰਡ ਜਿਹੜੇ ਹੈਗੇ ਪ੍ਰੀਐਮਬਲ ਦੇ ਵਿੱਚ ਐਡ ਕਰੇ ਗਏ। ਕਿਹੜੇ ਕਿਹੜੇ? ਸੋਸ਼ਲਿਸਟ, ਸੈਕੂਲਰ ਤੇ ਇੰਟੀਗ੍ਰਿਟੀ, ਠੀਕ ਹੈ। ਆਪਾਂ ਪ੍ਰੀਐਮਬਲ ਬਾਰੇ ਵੀ ਤੁਹਾਨੂੰ ਡਿਟੇਲ ਦੇ ਵਿੱਚ ਕਰਵਾਵਾਂਗੇ ਅੱਗੇ। ਹੁਣ ਆਪਾਂ ਪੜ੍ਹਦੇ ਹਾਂ ਜਿਹੜਾ ਅੱਜ ਦਾ ਆਪਣਾ ਮੇਨ ਟੌਪਿਕ ਹੈ, ਇੰਡੀਅਨ ਕਨਸਟੀਟਿਊਸ਼ਨ ਅਸੈਂਬਲੀ, ਭਾਰਤੀ ਸੰਵਿਧਾਨ ਸਭਾ, ਜਿਹਦੇ ਨਾਲ ਆਪਣਾ ਭਾਰਤ ਦਾ ਸੰਵਿਧਾਨ ਬਣਿਆ, ਠੀਕ ਹੈ। ਸਭ ਤੋਂ ਪਹਿਲਾਂ ਉੱਨੀ ਸੌ ਚੌਂਤੀ ਦੇ ਵਿੱਚ ਜਦੋਂ ਕਿਸੇ ਨੂੰ ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ, ਇਸ ਤੋਂ ਪਹਿਲਾਂ ਕੋਈ ਵੀ ਕਿਸੇ ਕੋਲ ਕੋਈ ਆਈਡੀਆ ਨਹੀਂ ਸੀ ਕਿ ਆਪਾਂ ਹੁਣ ਅੱਗੇ ਆਪਣੀ ਜਿਹੜੀ ਭਾਰਤ ਦੇ ਅੰਗ ਆਪਾਂ ਬ੍ਰਿਟਿਸ਼ ਤੋਂ ਆਜ਼ਾਦੀ ਲੈਣੀ ਆ ਤਾਂ ਕਿਸ ਤਰੀਕੇ ਨਾਲ ਲਈਏ, ਸੰਵਿਧਾਨਕ ਤਰੀਕਾ ਕਿਹੜਾ ਅਪਣਾਈਏ। ਤਾਂ ਉੱਨੀ ਸੌ ਚੌਂਤੀ ਦੇ ਵਿੱਚ ਇੱਕ ਬੰਦਾ ਸੀ ਐਮ ਐਨ ਰੋਏ, ਉਹਨੇ ਜਿਹੜਾ ਹੈਗਾ, ਇੱਕ ਮਿੰਟ ਦਿਓ ਮੈਨੂੰ, ਹਾਂ ਹਾਂ ਐਮ ਐਨ ਰੋਏ ਸੀ ਉੱਨੀ ਸੌ ਚੌਂਤੀ ਦੇ ਵਿੱਚ, ਠੀਕ ਹੈ। ਉਹਨੇ ਆਈਡੀਆ ਦਿੱਤਾ, gave the idea to make the Constitutional Assembly of India. ਜਿਹੜਾ ਐਮ ਐਨ ਰਾਓ ਸੀ, ਉਹਨੇ ਆਈਡੀਆ ਦਿੱਤਾ ਕਿ ਭਾਰਤ ਦੀ ਜਿਹੜੀ ਕਨਸਟੀਟਿਊਸ਼ਨਲ ਅਸੈਂਬਲੀ ਹੋਣੀ ਚਾਹੀਦੀ ਹੈ, ਕਨਸਟੀਟਿਊਸ਼ਨਲ ਅਸੈਂਬਲੀ ਜਿਹੜੀ ਇੰਡੀਆ ਦੀ ਹੋਣੀ ਚਾਹੀਦੀ ਆ। ਅਤੇ ਇਹ ਕੌਣ ਸੀ ਜਿਹੜਾ ਐਮ ਐਨ ਰਾਏ ਸੀ? ਇਹ ਕਮਿਊਨਿਸਟ ਪਾਰਟੀ ਆਫ ਇੰਡੀਆ ਤੋਂ ਜਿਹੜਾ ਇੰਡੀਆ ਦਾ ਵਰਕਰ ਸੀਗਾ, ਠੀਕ ਆ, ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ। ਅਤੇ ਫਿਰ ਉੱਨੀ ਸੌ ਪੈਂਤੀ ਦੇ ਵਿੱਚ Indian National Congress demanded the Constitutional Assembly but rejected by the British. ਤਾਂ ਜਦੋਂ ਐਮ ਆਰ ਰਾਓ ਨੇ ਉੱਨੀ ਸੌ ਚੌਂਤੀ ਦੇ ਵਿੱਚ ਆਈਡੀਆ ਦਿੱਤਾ, ਤਾਂ ਉੱਨੀ ਸੌ ਪੈਂਤੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਨੇ ਇਹਦੀ ਮਤਲਬ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਇਹਦੀ ਆਈਡੀਏ ਨੂੰ ਆਪਣੇ ਮਾਰਗਦਰਸ਼ਨ 'ਤੇ ਰੱਖਦੇ ਹੋਏ ਕਨਸਟੀਟਿਊਸ਼ਨ ਅਸੈਂਬਲੀ ਦੀ ਜਿਹੜੀ ਹੈਗੀ ਡਿਮਾਂਡ ਕਰੀ। ਕੀ ਤੋਂ? ਬ੍ਰਿਟਿਸ਼ ਤੋਂ। ਬਟ ਜਿਹੜੇ ਬ੍ਰਿਟਿਸ਼ ਸੀ, ਉਹਨਾਂ ਨੇ ਇਹ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਡਿਮਾਂਡ ਸੀ, ਉਹਨੂੰ ਰਿਜੈਕਟ ਕਰਤਾ, ਠੀਕ ਆ। ਫਿਰ ਉੱਨੀ ਸੌ ਅਠੱਤੀ ਦੇ ਵਿੱਚ Pandit Jawahar Lal Nehru declare that Constitution of India must be framed without the British interference, ਠੀਕ ਹੈ, and the members of the Constitution Assembly based on the adult franchise. ਤਾਂ ਉੱਨੀ ਸੌ ਅਠੱਤੀ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਡਿਕਲੇਅਰ ਕਰਤਾ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਅਸੀਂ ਜਿਹੜਾ ਬ੍ਰਿਟਿਸ਼ ਤੋਂ ਮਤਲਬ ਕਿ ਬ੍ਰਿਟਿਸ਼ ਦੇ ਉਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਹੋਊਗੀ, ਅਸੀਂ ਖੁਦ ਬਾ ਖੁਦ ਬਣਾਵਾਂਗੇ ਅਤੇ ਜਿਹੜੇ ਉਹਦੇ ਮੈਂਬਰ ਹੋਣਗੇ ਕਨਸਟੀਟਿਊਸ਼ਨ ਅਸੈਂਬਲੀ ਦੇ, ਉਹ ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਅਡਲਟ ਫਰੈਂਚਾਈਜ਼ ਦੇ ਆਧਾਰ 'ਤੇ ਚੁਣੇ ਜਾਣਗੇ। ਵੀ ਮਤਲਬ ਹੁਣ ਜਿਵੇਂ ਆਪਾਂ ਅਠਾਰਾਂ ਸਾਲ ਤੋਂ ਪਲੱਸ ਮਤਲਬ ਵੋਟਾਂ 'ਚ ਪਾਰਟੀਸਪੇਟ ਕਰ ਸਕਦੇ ਨਾ, ਇਸ ਤਰੀਕੇ ਨਾਲ ਵੀ ਬਾਲਗ ਹੋਣਗੇ ਜਿਹੜੇ ਸਾਰੇ ਅਡਲਟ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ ਇਸ ਕਨਸਟੀਟਿਊਸ਼ਨ ਅਸੈਂਬਲੀ ਦੇ ਵਿੱਚ ਸ਼ਾਮਲ ਕੀਤਾ ਜਾਊਗਾ, ਠੀਕ ਹੈ। ਅਤੇ ਨੈਕਸਟ ਫਿਰ ਆ ਗਿਆ ਆਪਣੇ ਕੋਲ ਅਗਸਤ ਆਫਰ।
ਅਗਸਤ ਆਫਰ ਦੀ ਡੇਟ ਆਉਂਦੀ ਹੁੰਦੀ ਹੈ ਪੇਪਰਾਂ ਦੇ ਵਿੱਚ, ਅੱਠ ਅਗਸਤ ਉੱਨੀ ਸੌ ਚਾਲੀ ਨੂੰ ਅਗਸਤ ਆਫਰ ਦਿੱਤਾ ਜਾਂਦਾ ਬ੍ਰਿਟਿਸ਼ ਦੁਆਰਾ। During the Second World War, the August Offer made by the British Viceroy of India, Lord Linlithgow, but the Indian leadership rejected the August Offer. ਜਦੋਂ ਅਗਸਤ ਆਫਰ ਦਿੱਤਾ ਗਿਆ ਸੀ ਅੱਠ ਅਗਸਤ ਉੱਨੀ ਸੌ ਚਾਲੀ ਨੂੰ, ਕਿਹਦੇ ਦੁਆਰਾ? ਜਿਹੜਾ ਭਾਰਤ ਵਿੱਚ ਵਾਇਸਰਾਏ ਚੱਲ ਰਿਹਾ ਸੀ। ਵਾਇਸਰਾਏ ਕੌਣ ਸੀ? Lord Linlithgow. But ਇਹ ਇੰਡੀਅਨ ਲੀਡਰਸ਼ਿਪ ਨੇ ਜਿਹੜਾ ਹੈਗਾ ਰਿਜੈਕਟ ਕਰਤਾ ਸੀ। ਕਿਉਂ ਰਿਜੈਕਟ ਕਰਤਾ ਸੀ, ਇਹਦੇ ਮਗਰ ਮੈਂ ਤੁਹਾਨੂੰ ਸਾਰੀ ਸਟੋਰੀ ਦੱਸਦਾ। ਜਿਹੜਾ ਅਗਸਤ ਆਫਰ ਬ੍ਰਿਟਿਸ਼ ਨੇ ਦਿੱਤਾ ਸੀ, ਇਹ ਉਹਨਾਂ ਨੇ ਤਾਂ ਦਿੱਤਾ ਸੀਗਾ ਕਿ ਉਹ ਚਾਹੁੰਦੇ ਸੀ ਕਿ ਜਿਹੜੇ ਭਾਰਤੀ ਨੇ ਉਹ ਸਾਡਾ ਸਹਿਯੋਗ ਦੇਣ ਵਰਲਡ ਵਾਰ ਦੇ ਵਿੱਚ। ਬਟ ਇਹ ਜਦੋਂ ਇੰਡੀਅਨ ਲੀਡਰਸ਼ਿਪ ਜਿਹੜੀ ਹੈਗੀ ਸਾਰੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਮੁਸਲਿਮ ਲੀਗ ਨੂੰ ਇਹ ਪਤਾ ਲੱਗਿਆ, ਤਾਂ ਉਹਨਾਂ ਨੇ ਜਿਹੜਾ ਹੈਗਾ ਅਗਸਤ ਆਫਰ ਨੂੰ ਮਤਲਬ ਕਿ ਆਪਾਂ ਕਹਿ ਸਕਦੇ ਰਿਜੈਕਟ ਕਰਤਾ, ਠੀਕ ਹੈ। ਅੱਗੇ ਆ ਗਿਆ ਆਪਣਾ ਕ੍ਰਿਪਸ ਮਿਸ਼ਨ। ਕ੍ਰਿਪਸ ਮਿਸ਼ਨ ਕਦੋਂ ਦਿੱਤਾ ਗਿਆ? ਇਹ ਕ੍ਰਿਪਸ ਮਿਸ਼ਨ ਆਪਾਂ ਨੂੰ ਰეკਮੈਂਡ ਕਰਿਆ ਗਿਆ ਬ੍ਰਿਟਿਸ਼ ਦੁਆਰਾ ਉੱਨੀ ਸੌ ਬਿਆਲੀ ਦੇ ਵਿੱਚ, ਠੀਕ ਹੈ। The Cripps Mission sent by the British to the Indians, but it rejected by the Indian National Congress and the Muslim League. ਤੇ ਕ੍ਰਿਪਸ ਮਿਸ਼ਨ ਵੀ ਜਿਹੜਾ ਹੈਗਾ, ਫਿਰ ਬ੍ਰਿਟਿਸ਼ ਨੇ ਜਦੋਂ ਇੰਡੀਅਨਸ ਨੂੰ ਇਹਨਾਂ ਦੀ ਡਿਮਾਂਡ ਐਕਸੈਪਟ ਕਰੀ ਕ੍ਰਿਪਸ ਮਿਸ਼ਨ ਦੇ ਵਿੱਚ, ਤੇ ਇੰਡੀਅਨਸ ਨੂੰ ਕਿਹਾ ਕਿ ਅਸੀਂ ਤੁਹਾਨੂੰ ਕ੍ਰਿਪਸ ਮਿਸ਼ਨ ਇੱਕ ਦਿੰਦੇ ਹਾਂ ਤੇ ਉਹਦੇ ਅੰਡਰ ਤੁਸੀਂ ਆਪਦਾ ਜਿਹੜਾ ਹੈ ਕਨਸਟੀਟਿਊਸ਼ਨ ਅਸੈਂਬਲੀ ਬਣਾ ਕੇ ਆਪਣਾ ਭਾਰਤੀ ਸੰਵਿਧਾਨ ਬਣਾ ਸਕਦੇ ਹੋ। ਪਰ ਜਿਹੜੀ ਮੁਸਲਿਮ ਲੀਗ ਸੀ ਤੇ ਇੰਡੀਅਨ ਨੈਸ਼ਨਲ ਕਾਂਗਰਸ ਲੀਡਰਸ਼ਿਪ ਸੀ, ਇਹਨਾਂ ਨੇ ਇਸ ਚੀਜ਼ ਨੂੰ, ਕ੍ਰਿਪਸ ਮਿਸ਼ਨ ਨੂੰ ਵੀ ਰਿਜੈਕਟ ਕਰਤਾ ਸੀ, ਠੀਕ ਹੈ। ਤੇ ਇਸ ਕ੍ਰਿਪਸ ਮਿਸ਼ਨ ਕਿਹਦੇ ਅੰਡਰ ਬਣਿਆ ਸੀ? The Cripps Mission made under the chairmanship of Sir Stafford Cripps. Sir Sir Stafford Cripps ਸੀਗਾ, ਬ੍ਰਿਟਿਸ਼ ਆਫੀਸਰ ਸੀਗਾ, ਉਹਦੇ ਅੰਡਰ ਜਿਹੜਾ ਕ੍ਰਿਪਸ ਮਿਸ਼ਨ ਨੂੰ ਇੰਡੀਆ ਦੇ ਵਿੱਚ ਬਣਾਇਆ ਗਿਆ ਸੀਗਾ। ਤੇ ਜਦੋਂ ਇੰਡੀਅਨ ਲੀਡਰਸ਼ਿਪ ਨੇ ਉਹਨੂੰ ਰਿਜੈਕਟ ਕਰਤਾ, ਤਾਂ ਮਹਾਤਮਾ ਗਾਂਧੀ ਨੇ ਇਹਨੂੰ ਇੱਕ ਆਪਾਂ ਕਹਿ ਸਕਦੇ ਹਾਂ ਇੱਕ ਮਤਲਬ ਕਿ ਦੋ ਜਿਹੜੇ ਵਰਡ ਸੀ ਉਹਨਾਂ ਨਾਲ ਰੈਫਰ ਕਰਿਆ। Mahatma Gandhi said post dated cheque to the Cripps Mission. Mahatma Gandhi ਨੇ ਪੋਸਟ ਡੇਟਡ ਚੈੱਕ ਕਿਹਾ ਸੀਗਾ ਕ੍ਰਿਪਸ ਮਿਸ਼ਨ ਨੂੰ, ਮਤਲਬ ਕਿ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਚੀਜ਼ ਅਸੀਂ ਪਹਿਲਾਂ ਮੰਗ ਰਹੇ ਸੀ, ਤੁਸੀਂ ਸਾਨੂੰ ਹੁਣ ਉਹ ਦੇ ਰਹੇ ਹੋ ਜਿਹਦੀ ਹੁਣ ਸਾਨੂੰ ਲੋੜ ਨਹੀਂ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਮਹਾਤਮਾ ਗਾਂਧੀ ਨੇ ਕਿਹਾ। ਇਹ ਕੁਐਸਚਨ ਆਉਂਦਾ ਵੀ ਹੁੰਦਾ ਕਿ ਕ੍ਰਿਪਸ ਮਿਸ਼ਨ ਨੂੰ ਪੋਸਟ ਡੇਟਡ ਚੈੱਕ ਕਿਹਨੇ ਕਿਹਾ? ਮਹਾਤਮਾ ਗਾਂਧੀ ਨੇ। ਜਾਂ ਕ੍ਰਿਪਸ ਮਿਸ਼ਨ ਨੂੰ ਹੋਰ ਮਹਾਤਮਾ ਗਾਂਧੀ ਨੇ ਕੀ ਕਿਹਾ, ਠੀਕ ਆ। ਪੋਸਟ ਡੇਟਡ ਚੈੱਕ ਜਾਂ ਪੋਸਟ ਡੇਟਡ ਚੈੱਕ ਨੂੰ ਮਹਾਤਮਾ ਗਾਂਧੀ ਮਤਲਬ ਕਿ ਕਿਸ ਚੀਜ਼ ਨੂੰ, ਕਿਹੜੇ ਮਿਸ਼ਨ ਨੂੰ ਪੋਸਟ ਡੇਟਡ ਚੈੱਕ ਕਿਹਾ ਜਾਂਦਾ? ਕ੍ਰਿਪਸ ਮਿਸ਼ਨ, ਠੀਕ ਹੈ। ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। ਔਨ ਅੱਠ ਅਗਸਤ ਉੱਨੀ ਸੌ ਬਿਆਲੀ, ਅੱਠ ਅਗਸਤ ਉੱਨੀ ਸੌ ਬਿਆਲੀ, when Sir Stafford Cripps returned to England, then Mahatma Gandhi started the Quit India Movement in ਉੱਨੀ ਸੌ ਬਿਆਲੀ in India, ਠੀਕ ਆ। ਅੱਠ ਅਗਸਤ ਉੱਨੀ ਸੌ ਬਿਆਲੀ ਨੂੰ ਜਿਹੜਾ ਸਰ ਸਟੈਫੋਰਡ ਕ੍ਰਿਪਸ ਹੁੰਦਾ, ਜਿਹਦੇ ਅੰਡਰ ਕ੍ਰਿਪਸ ਮਿਸ਼ਨ ਆਇਆ ਹੁੰਦਾ, ਉਹ ਇੰਗਲੈਂਡ ਚਲਿਆ ਜਾਂਦਾ, ਠੀਕ ਆ। ਤੇ ਜਦੋਂ ਇੰਗਲੈਂਡ ਉਹ ਜਾ ਰਿਹਾ ਹੁੰਦਾ ਤਾਂ ਮਹਾਤਮਾ ਗਾਂਧੀ ਸਟਾਰਟ ਸਟਾਰਟ ਕਰਦੇ ਨੇ ਭਾਰਤ ਛੱਡੋ ਅੰਦੋਲਨ। ਕਿੰਨੇ 'ਚ? ਉੱਨੀ ਸੌ ਬਿਆਲੀ 'ਚ। ਭਾਰਤ ਛੱਡੋ ਅੰਦੋਲਨ ਦੀ ਜਿਹੜੀ ਹੈਗੀ ਡੇਟ ਆਉਂਦੀ ਹੁੰਦੀ ਅੱਠ ਅਗਸਤ, ਅੱਠ ਅਗਸਤ ਉੱਨੀ ਸੌ ਬਿਆਲੀ। ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। ਇਸ ਤੋਂ ਨਾਲੇ ਆਪਾਂ ਜਿੰਨੀ ਕੁ ਡਿਟੇਲ 'ਚ ਮੈਂ ਤੁਹਾਨੂੰ ਕਰਵਾ ਰਿਹਾ, ਤੁਸੀਂ ਦੇਖ ਹੀ ਰਹੇ ਹੋ ਖੁਦ ਵੀ, ਖੁਦ ਬਾ ਖੁਦ ਤੁਸੀਂ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ। ਨਾਲੇ ਇਹ ਚੋਂ ਜਿਹੜਾ ਹੈਗਾ ਸਟੈਟਿਕ ਪਾਰਟ ਕੰਪਲੀਟ ਹੋ ਰਿਹਾ ਨਾ, ਆਪਾਂ Polity ਇੰਨੀ ਡਿਟੇਲ 'ਚ ਕਰ ਲੈਣੀ ਆ ਕਿ ਨਾ ਤੁਹਾਨੂੰ ਕਿਤੋਂ ਹੋਰ ਆਪਾਂ ਕਹਿ ਸਕਦੇ ਹਾਂ ਵੀ ਕੋਰਸ ਲੈਣ ਦੀ ਕਿਤੇ ਲੋੜ ਵੀ ਨਹੀਂ ਪੈਣੀ, ਠੀਕ ਆ। ਹੁਣ ਆਪਾਂ ਨੈਕਸਟ ਚੱਲਦੇ ਹਾਂ।
ਫਿਰ ਉੱਨੀ ਸੌ ਛਿਆਲੀ ਆਪਣਾ ਆ ਗਿਆ ਕੈਬਨਿਟ ਮਿਸ਼ਨ ਪਲਾਨ। ਸਭ ਤੋਂ ਜ਼ਰੂਰੀ ਜਿਹੜਾ ਹੈਗਾ ਆਪਣਾ ਇਹ ਪਲਾਨ ਆਇਆ ਸੀ, ਜਿਹਦੇ ਅੰਡਰ ਜਿਹੜਾ ਭਾਰਤੀ ਸੰਵਿਧਾਨ ਬਣਨਾ ਸ਼ੁਰੂ ਹੋਇਆ ਸੀ। ਡੇਟ ਕਿੰਨੀ ਸੀ ਇਹਦੀ? ਸੋਲਾਂ ਮਈ ਉੱਨੀ ਸੌ ਛਿਆਲੀ, ਠੀਕ ਆ। ਇਹ ਅਗਰ Punjab police ਦਾ ਪੇਪਰ ਕਿਸੇ ਨੇ ਪਹਿਲਾਂ ਦਿੱਤਾ ਹੋਊ, ਦੋ ਹਜ਼ਾਰ ਪੱਚੀ ਵਾਲੀ ਸ਼ਿਫਟ ਵਾਲਾ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਤੇਈ, ਸਾਰਿਆਂ 'ਚ ਤਕਰੀਬਨ ਤਕਰੀਬਨ ਕਿਸੇ ਨਾ ਕਿਸੇ ਸ਼ਿਫਟ 'ਚ ਇਹ ਕੁਐਸਚਨ ਆਉਂਦਾ ਕਿ ਕੈਬਨਿਟ ਮਿਸ਼ਨ ਪਲਾਨ ਦੀ ਜਿਹੜੀ ਮਤਲਬ ਕਿ ਕਦੋਂ ਬਣਾਇਆ ਗਿਆ। ਸੋਲਾਂ ਮਈ ਉੱਨੀ ਸੌ ਛਿਆਲੀ ਨੂੰ। The British P M Clement Attlee make a plan to transfer the powers from British to Indians. ਜਿਹੜਾ ਬ੍ਰਿਟਿਸ਼ ਦਾ ਪ੍ਰਾਈਮ ਮਿਨਿਸਟਰ ਸੀਗਾ, ਠੀਕ ਹੈ, ਕੌਣ? ਕਲੀਮੈਂਟ ਐਟਲੀ ਸੀਗਾ। ਉਹਨੇ ਇੱਕ ਪਲਾਨ ਬਣਾਇਆ ਕਿ ਜਿਹੜੀਆਂ ਹੁਣ ਪਾਵਰਸ ਨੇ ਬ੍ਰਿਟਿਸ਼ ਤੋਂ ਇੰਡੀਅਨਸ ਨੂੰ ਆਪਾਂ ਸੌਂਪ ਦਈਏ, ਠੀਕ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਿਹੜਾ ਹੁਣ ਵਿਦਰੋਹ ਭਾਰਤ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਵਿਦਰੋਹ ਸਟਾਰਟ ਹੋ ਰਿਹਾ ਸੀਗਾ, ਤਾਂ ਉਹਦੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਦੇਖ ਲਿਆ ਸੀ ਕਿ ਹੁਣ ਆਪਾਂ ਜਿਹੜਾ ਭਾਰਤ ਨੂੰ ਮਤਲਬ ਕਿ ਆਪਣਾ ਛੱਡਣ ਦਾ ਟਾਈਮ ਆ ਗਿਆ, ਆਪਾਂ ਹੁਣ ਛੱਡ ਦਈਏ। ਅਤੇ ਉਹਨਾਂ ਨੇ ਇੱਕ ਪਲਾਨ ਬਣਾਇਆ ਸੀਗਾ, ਕੈਬਨਿਟ ਮਿਸ਼ਨ ਪਲਾਨ। ਕਿੰਨੀ ਤਰੀਕ ਨੂੰ? ਸੋਲਾਂ ਮਈ ਉੱਨੀ ਸੌ ਛਿਆਲੀ ਨੂੰ। The British P M Clement Attlee sent three men to make a cabinet mission plan. ਤਾਂ ਜਿਹੜਾ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਸੀ ਕਲੀਮੈਂਟ ਐਟਲੀ, ਉਹਨੇ ਤਿੰਨ ਬੰਦੇ ਭੇਜੇ ਭਾਰਤ ਦੇ ਵਿੱਚ ਕਿ ਜਾ ਕੇ ਕੈਬਨਿਟ ਮਿਸ਼ਨ ਦੀ ਮਤਲਬ ਮਤਲਬ ਕਿ ਅਗਵਾਈ ਕਰੋ, ਪਲਾਨ ਨੂੰ ਤੁਸੀਂ ਬਣਾਉਣਾ, ਠੀਕ ਹੈ। ਕੌਣ ਕੌਣ ਸੀ ਇਹ? ਪੈਥਰਿਕ ਲਾਰੈਂਸ। ਪੈਥਰਿਕ ਲਾਰੈਂਸ ਕੌਣ ਸੀ? ਇਹ ਕਮੇਟੀ ਦਾ ਹੈੱਡ ਸੀਗਾ, ਠੀਕ ਹੈ, ਹੈੱਡ ਆਫ the committee. ਤੇ ਫਿਰ ਦੂਜਾ ਸੀ ਏ ਵੀ ਅਲੈਗਜ਼ੈਂਡਰ। ਏ ਵੀ ਅਲੈਗਜ਼ੈਂਡਰ ਕੌਣ ਸੀ? ਫਸਟ ਲਾਰਡ ਆਫ ਐਡਮੈਰਲਟੀ, ਠੀਕ ਆ। ਤੇ ਇਹ ਨਾ ਜਿਹੜੇ ਆਪਾਂ ਤਿੰਨ ਪਿੱਛੇ ਆ ਚੀਜ਼ਾਂ ਐਡ ਕਰੀਆਂ ਨੇ, ਇਹ ਕੁਐਸਚਨ 'ਚ ਕੁਐਸਚਨਾਂ ਦੇ ਵਿੱਚ ਡਾਇਰੈਕਟ ਆਉਂਦੀਆਂ ਨੇ। ਇਹਨਾਂ ਦਾ ਵੈਸੇ ਆਪਣੇ ਨਾਲ ਕੋਈ ਮਤਲਬ ਨਹੀਂ, ਆਪਾਂ ਸਿਰਫ ਇੰਨਾ ਕੁ ਪੜ੍ਹ ਸਕਦੇ ਹਾਂ ਕਿ ਹਾਂ, head of committee Pethick Lawrence ਸੀ ਇਹਨਾਂ ਤਿੰਨਾਂ ਚੋਂ। ਪਰ ਜਿਹੜੀਆਂ ਇਹ ਕੁਐਸਚਨ ਆਉਂਦੇ ਨੇ, President of Board of Control, ਇਹ ਬਹੁਤ ਥਾਵਾਂ 'ਤੇ ਆਉਂਦਾ ਹੁੰਦਾ, ਠੀਕ ਹੈ। ਇਹ ਆਪਾਂ ਜਿਹੜੀਆਂ ਹੈਗੀਆਂ ਤਾਂ ਤੁਹਾਨੂੰ ਡਿਟੇਲ 'ਚ ਕਰਵਾ ਰਹੇ ਹਾਂ। ਤੇ ਤੀਜਾ ਬੰਦਾ ਹੈਗਾ ਸੀ ਸਰ ਸਟੈਫੋਰਡ ਕ੍ਰਿਪਸ। ਇਹ ਕੌਣ ਸੀ? President of Board of Control, ਠੀਕ ਆ। ਤੁਹਾਨੂੰ ਬੋਰਡ ਆਫ ਕੰਟਰੋਲ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਆਇਆ ਸੀਗਾ ਕਿ ਜਦੋਂ ਪਿਟਸ ਇੰਡੀਆ ਐਕਟ ਆਇਆ ਸੀਗਾ ਸਤਾਰਾਂ ਸੌ ਚੁਰਾਸੀ ਦੇ ਵਿੱਚ, ਉਦੋਂ ਦੋ ਡੂਅਲ ਗਵਰਨਮੈਂਟ ਬਣੀ ਸੀ, ਉਹਦੇ ਵਿੱਚ ਬੋਰਡ ਆਫ ਕੰਟਰੋਲ ਜਿਹੜੀ ਨਵੀਂ ਬੋਡੀ ਬਣਾਈ ਗਈ ਸੀ, ਜਿਹੜੀ ਕਿ ਬ੍ਰਿਟਿਸ਼ ਨੂੰ ਰਿਪਰੈਜ਼ੈਂਟ ਕਰਦੀ ਸੀ, ਬ੍ਰਿਟਿਸ਼ ਕਰਾਊਨ ਨੂੰ ਰਿਪਰੈਜ਼ੈਂਟ ਕਰਦੀ ਸੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। After made the Cabinet Mission Plan, Muslim League demanded the different country for the Muslims on third June ਉੱਨੀ ਸੌ ਸੰਤਾਲੀ। ਤਾਂ ਜਦੋਂ ਕੈਬਨਿਟ ਮਿਸ਼ਨ ਪਲਾਨ ਬਣਾਇਆ ਸੋਲਾਂ ਮਈ ਉੱਨੀ ਸੌ ਛਿਆਲੀ ਨੂੰ, ਤਾਂ ਮੁਸਲਿਮ ਲੀਗ ਨੇ ਡਿਮਾਂਡ ਕਰਿਆ ਕਿ ਜਿਹੜੀ ਹੈਗੀ ਮੁਸਲਿਮਸ ਲਈ ਇੱਕ ਡਿਫਰੈਂਟ ਕੰਟਰੀ ਹੋਣੀ ਚਾਹੀਦੀ ਹੈ। ਕਿੰਨੀ ਤਰੀਕ ਨੂੰ? ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਇਹ ਡਿਮਾਂਡ ਕਰੀ ਸੀ। Then the Viceroy of India, Lord Mountbatten, made a plan to the partition of India known as Mountbatten Plan or the third June Plan. ਠੀਕ ਆ। ਇਹ ਪੁੱਛਿਆ ਜਾਂਦਾ ਹੁੰਦਾ ਕਿ ਥਰਡ ਜੂਨ ਪਲਾਨ ਕਿਹੜੇ ਪਲਾਨ ਨੂੰ ਕਿਹਾ ਜਾਂਦਾ? ਮਾਊਂਟਬੇਟਨ ਪਲਾਨ ਨੂੰ। ਤੇ ਜਿਹੜਾ ਹੈਗਾ ਸੀ ਫਿਰ ਜਦੋਂ ਜਿਹੜਾ ਵਾਇਸਰਾਏ ਸੀ ਲਾਰਡ ਮਾਊਂਟਬੇਟਨ, ਉਹਨਾਂ ਨੇ ਮੁਸਲਿਮਸ ਦੀ ਡਿਮਾਂਡ ਨੂੰ ਐਕਸੈਪਟ ਕਰਿਆ ਤੇ ਇੰਡੀਆ ਦਾ ਇੰਡੀਆ ਤੇ ਪਾਕਿਸਤਾਨ ਦਾ ਪਾਰਟੀਸ਼ਨ ਕਰਿਆ। ਤੇ ਉਹ ਪਾਰਟੀਸ਼ਨ ਕਿਹੜੇ ਪਲਾਨ ਅੰਡਰ ਕਰਿਆ? ਮਾਊਂਟਬੇਟਨ ਪਲਾਨ ਜਾਂ ਫਿਰ ਥਰਡ ਜੂਨ ਪਲਾਨ, ਠੀਕ ਆ। Under this plan, Cyril Radcliffe appointed as chairman of the Boundary Commission. ਇਸ ਪਲਾਨ ਦੇ ਅਧੀਨ ਜਿਹੜਾ ਸੀਰੀਅਲ ਰੈਡਕਲਿਫ ਸੀ, ਉਹਨੂੰ ਇਸ ਮੰਨ ਲਓ ਕਹਿ ਸਕਦਾ ਚੇਅਰਮੈਨ ਬਣਾ ਦਿੱਤਾ ਵੀ ਬਾਉਂਡਰੀ ਦਾ, ਵੀ ਜਿਹੜੀ ਬਾਉਂਡਰੀ ਆ ਹੁਣ ਤੂੰ ਡਿਸਾਈਡ ਕਰਨੀ ਹੈ ਕਿ ਕਿੱਥੋਂ ਲੈ ਕੇ ਬਾਉਂਡਰੀ ਕਿੱਥੇ ਤੱਕ ਹੋਊਗੀ। ਸੀਰੀਅਲ ਰੈਡਕਲਿਫ ਸੀ ਜਿਹੜਾ, ਠੀਕ ਹੈ, ਉਹ ਬਾਉਂਡਰੀ ਕਮਿਸ਼ਨ ਦੇ ਮੈਂਬਰਾਂ ਨੂੰ ਮਿਲਿਆ ਸੀਗਾ, ਜਿਹੜੇ ਭਾਰਤ ਵੱਲੋਂ ਕੌਣ ਸੀ ਤੇ ਪਾਕਿਸਤਾਨ ਵੱਲੋਂ ਕੌਣ ਸੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਹਿੰਦੂਆਂ ਵੱਲੋਂ ਤੇ ਮੁਸਲਿਮਸ ਵੱਲੋਂ ਕੌਣ ਸੀ ਬਾਉਂਡਰੀ ਕਮਿਸ਼ਨ ਦਾ ਮੈਂਬਰ। ਕਲਕੱਤਾ ਵਿਖੇ ਜਿਹੜਾ ਹੈਗਾ ਸੀਰੀਅਲ ਰੈਡਕਲਿਫ ਮਿਲਿਆ ਸੀਗਾ ਤੇ ਮੈਂਬਰ ਕਿਹੜੇ ਕਿਹੜੇ ਸੀਗੇ? ਪੰਡਿਤ ਜਵਾਹਰ ਲਾਲ ਨਹਿਰੂ, ਇਹ ਹੈਗਾ ਸੀ ਇੰਡੀਅਨ ਨੈਸ਼ਨਲ ਕਾਂਗਰਸ ਲੀਡਰਸ਼ਿਪ ਦਾ, ਤੇ ਮੁਹੰਮਦ ਅਲੀ ਜਿਨਾ, ਇਹ ਹੈਗਾ ਸੀ ਮੁਸਲਿਮ ਲੀਗ ਦਾ, ਠੀਕ ਆ। ਇਹ ਦੋ ਜਿਹੜੇ ਹੈਗੇ, ਇਹ ਕੁਐਸਚਨ ਆਉਂਦਾ ਹੁੰਦਾ ਕਿ ਸੀਰੀਅਲ ਰੈਡਕਲਿਫ ਕਲਕੱਤਾ ਵਿੱਚ ਬਾਉਂਡਰੀ ਕਮਿਸ਼ਨ ਦੇ ਕਿਹੜੇ ਕਿਹੜੇ ਦੋ ਮੈਂਬਰਾਂ ਨੂੰ ਮਿਲਿਆ? ਪੰਡਿਤ ਜਵਾਹਰ ਲਾਲ ਨਹਿਰੂ ਤੇ ਮੁਹੰਮਦ ਅਲੀ ਜਿਨਾ ਨੂੰ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। Radcliffe divided the international border between the India and the Pakistan from Rann of Kutch, Gujarat to the international border of Kashmir. ਜਿਹੜਾ ਰੈਡਕਲਿਫ ਸੀ, ਸੀਰੀਅਲ ਰੈਡਕਲਿਫ, ਉਹਨੇ ਫਿਰ ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਡਿਵਾਈਡ ਕਰਤਾ ਸੀ, ਕਿੱਥੋਂ ਲੈ ਕੇ? ਰਨ ਆਫ ਕੱਛ ਗੁਜਰਾਤ ਤੋਂ ਲੈ ਕੇ ਇੰਟਰਨੈਸ਼ਨਲ ਬਾਰਡਰ ਆਫ ਕਸ਼ਮੀਰ ਤੱਕ, ਠੀਕ ਹੈ। ਜਿਹਨੂੰ ਕਿ ਆਪਾਂ ਜਿਹੜੀ ਉਹ ਬਾਉਂਡਰੀ ਲਾਈਨ ਸੀਗੀ, ਉਹਨੂੰ ਕੀ ਨਾਂ ਨਾਲ ਜਾਣਿਆ ਜਾਂਦਾ? The boundary of the India and the Pakistan known as Radcliffe Line, ਠੀਕ ਹੈ। ਇਹ ਰੈਡਕਲਿਫ ਲਾਈਨ ਸੀਰੀਅਲ ਰੈਡਕਲਿਫ ਦੇ ਨਾਂ ਤੇ ਪਈ ਸੀ। The Mahatma Gandhi and the President of the Muslim League Muhammad Ali Jinnah were not the members of the Cabinet Assembly. ਜਿਹੜਾ ਕੈਬਨਿਟ ਪਲਾਨ ਬਣਿਆ ਨਾ, ਇਹ ਕੁਐਸਚਨ ਆਉਂਦਾ ਹੁੰਦਾ ਕਿ ਜਿਹੜੀ ਕੈਬਨਿਟ ਅਸੈਂਬਲੀ ਬਣੀ ਆ, ਉਹਦੇ ਮੈਂਬਰ ਕੌਣ ਕੌਣ ਨਹੀਂ ਸੀਗਾ। ਮਤਲਬ ਉੱਥੇ ਤੁਹਾਨੂੰ ਦੋਵਾਂ ਚੋਂ ਇੱਕ ਨਾਮ ਵੀ ਦਿੱਤਾ ਹੋ ਸਕਦਾ, ਠੀਕ ਆ। ਮੁਹੰਮਦ ਅਲੀ ਜਿਨਾ ਤੇ ਜਿਹੜੇ ਮਹਾਤਮਾ ਗਾਂਧੀ ਸੀਗੇ, ਇਹ ਆਪਣਾ ਕੈਬਨਿਟ ਅਸੈਂਬਲੀ ਦੇ ਮੈਂਬਰ ਹੈ ਨਹੀਂ ਸੀ। ਇਹ ਗੱਲ ਤੁਸੀਂ ਜ਼ਰੂਰ ਨੋਟ ਕਰਕੇ ਰੱਖਿਓ, ਠੀਕ ਆ। Under the Cabinet Mission Plan, the Constitution started in the written form on ਨੌਂ ਦਸੰਬਰ ਉੱਨੀ ਸੌ ਛਿਆਲੀ। ਜਿਹੜਾ ਕੈਬਨਿਟ ਮਿਸ਼ਨ ਪਲਾਨ ਬਣਾਇਆ ਸੀ ਸੋਲਾਂ ਮਈ ਉੱਨੀ ਸੌ ਛਿਆਲੀ ਨੂੰ, ਉਹਦੇ ਅੰਡਰ ਜਿਹੜਾ ਹੈਗਾ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਭਾਰਤ ਦਾ ਸੰਵਿਧਾਨ ਲਿਖਣਾ ਸ਼ੁਰੂ ਕੀਤਾ ਗਿਆ ਤੇ ਕੰਪਲੀਟ ਕਦੋਂ ਹੋਇਆ? ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ, ਠੀਕ ਆ। ਤੇ ਤਕਰੀਬਨ ਤਕਰੀਬਨ ਦੋ ਤਿੰਨ ਸਾਲ ਲੱਗੇ ਸੀ ਇਹ। ਤੇ ਆਪਾਂ ਜੇ ਐਗਜ਼ੈਕਟ ਦੇਖੀਏ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਭਾਰਤ ਦਾ ਜਿਹੜਾ ਸੰਵਿਧਾਨ ਲਿਖਿਆ ਗਿਆ ਸੀ, ਠੀਕ ਆ। ਭਾਰਤ ਦਾ ਸੰਵਿਧਾਨ ਲਿਖ ਦਿੱਤਾ ਗਿਆ ਸੀਗਾ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਵਿੱਚ। Constitutional Assembly had the eleven sessions to make the Constitution of India. Bharat ਦੇ ਸੰਵਿਧਾਨ ਨੂੰ ਬਣਾਉਣ ਲਈ ਕਿੰਨੀਆਂ ਮੀਟਿੰਗ ਜਿਹੜੀਆਂ ਹੈਗੀਆਂ ਮਤਲਬ ਕਿ ਰੱਖੀਆਂ ਗਈਆਂ? ਕੁੱਲ ਗਿਆਰਾਂ ਮੀਟਿੰਗਾਂ ਦੇ ਵਿੱਚ ਜਿਹੜਾ ਹੈਗਾ ਭਾਰਤ ਦਾ ਸੰਵਿਧਾਨ ਟੋਟਲੀ ਬਣਾ ਕੇ ਇਹਨਾਂ ਨੇ ਕੰਪਲੀਟ ਕਰਤਾ ਸੀਗਾ। ਤੇ ਇੱਕ ਕੁਐਸਚਨ ਆਉਂਦਾ ਕਿ ਜਿਹੜਾ ਭਾਰਤ ਦੇ ਸੰਵਿਧਾਨ ਜਿਹੜੀ ਜਿੰਨੇ ਵੀ ਮੈਂਬਰ, ਚਲੋ ਲਿਖੇ ਪਏ ਇੱਥੇ, ਆਪਾਂ ਤੁਹਾਨੂੰ ਅੱਗੇ ਪੜ੍ਹਾਉਣੇ ਆ। ਫਸਟ ਮੀਟਿੰਗ ਕਦੋਂ ਹੋਈ? ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ, ਠੀਕ ਹੈ। ਤੇ ਜਿਹੜੀ ਫਸਟ ਮੀਟਿੰਗ ਸੀ, ਹੁਣ ਆਪਾਂ ਚਲੋ ਕੋਈ ਆਪਾਂ ਇੱਕ ਸਮਝੋ ਇੱਕ ਕੰਮ ਸ਼ੁਰੂ ਕਰਦੇ ਹਾਂ, ਤਾਂ ਆਪਾਂ ਉੱਥੇ ਦੇਖਦੇ ਹਾਂ ਨਾ ਕਿ ਉਹਨੂੰ ਆਪਾਂ ਕੋਈ ਲੀਡ ਕਰਨ ਨੂੰ ਉੱਥੇ ਇੱਕ ਆਪਾਂ ਮਤਲਬ ਕਿ ਆਪਾਂ ਬੌਸ ਰੱਖਦੇ ਹਾਂ, ਠੀਕ ਆ। ਆਪਾਂ ਫਿਰ ਉਹਦੇ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਆਪਾਂ ਉਹਦੇ ਨਾਲ ਲੱਗਦੇ ਹਾਂ, ਆਪਾਂ ਹੈਲਪ ਕਰਦੇ ਹਾਂ, ਠੀਕ ਆ। ਪਰ ਆਪਾਂ ਇੱਕ ਹੈੱਡ ਜ਼ਰੂਰ ਅਪੁਆਇੰਟ ਕਰਦੇ ਹੁੰਦੇ ਹਾਂ। ਤਾਂ ਉਸ ਤਰੀਕੇ ਨਾਲ ਜਦੋਂ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਪਹਿਲੀ ਮੀਟਿੰਗ ਹੋਈ, the first temporary president of Cabinet Assembly, ਤਾਂ ਉਦੋਂ ਜਿਹੜਾ ਹੈਗਾ ਕੈਬਨਿਟ ਅਸੈਂਬਲੀ ਦਾ ਪਹਿਲਾ ਇੱਕ ਟੈਂਪਰੇਰੀ ਪ੍ਰੈਜ਼ੀਡੈਂਟ ਚੁਣਿਆ ਗਿਆ, ਸੱਚੀਦਾਨੰਦ ਸਿਨਹਾ, ਠੀਕ ਆ। ਇਹ ਕੁਐਸਚਨ ਵੀ ਬਹੁਤ ਜ਼ਰੂਰੀ ਆ ਜਿਹੜਾ ਆਉਂਦਾ ਹੁੰਦਾ ਕਿ ਫਸਟ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਸੀ। ਇਹ ਟੈਂਪਰੇਰੀ ਸੀ ਆ, ਠੀਕ ਆ। ਜਿਹੜਾ ਪਰਮਾਨੈਂਟ ਉਹ ਆਪਣੀ ਸੈਕਿੰਡ ਮੀਟਿੰਗ ਦੇ ਵਿੱਚ ਹੁੰਦੇ ਆ, ਠੀਕ ਆ। ਤੇ ਜਿਹੜੀ ਫਸਟ ਮੀਟਿੰਗ ਹੋਈ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ, ਉਹਦੇ ਵਿੱਚ ਕਿੰਨੇ ਮੈਂਬਰਾਂ ਨੇ ਪਾਰਟੀਸਪੇਟ ਕਰਿਆ? ਤਿੰਨ ਸੌ ਨੜਿੰਨਵੇਂ ਮੈਂਬਰਸ ਪਾਰਟੀਸਪੇਟਡ। ਤੇ ਇਹਨਾਂ ਤਿੰਨ ਸੌ ਨੜਿੰਨਵੇਂ ਮੈਂਬਰ ਦੇ ਵਿੱਚ ਕਿੰਨੀਆਂ ਔਰਤਾਂ ਸੀ? ਪੰਦਰਾਂ ਵੂਮਨ ਸੀਗੀਆਂ, ਠੀਕ ਆ।
ਫਿਰ ਹੋਈ ਆਪਣੀ ਸੈਕਿੰਡ ਮੀਟਿੰਗ। ਸੈਕਿੰਡ ਮੀਟਿੰਗ ਕਿੰਨੀ ਤਰੀਕ ਨੂੰ ਹੋਈ? ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। ਪਹਿਲੀ ਦੇਖੋ ਨੌ ਨੌ ਤੇ ਦੋ ਦਿਨਾਂ ਬਾਅਦ ਹੋਈ ਸੈਕਿੰਡ ਮੀਟਿੰਗ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। ਤੇ ਇਹਦੇ ਵਿੱਚ ਜਿਹੜਾ ਪਰਮਾਨੈਂਟ, ਇੱਥੇ ਆਪਣੇ ਟੈਂਪਰੇਰੀ ਹੈੱਡ ਸੀਗੇ, ਤੇ ਇੱਥੇ ਆ ਕੇ ਆਪਣੀ ਦੂਜੀ ਮੀਟਿੰਗ ਦੇ ਵਿੱਚ ਪਰਮਾਨੈਂਟ ਹੈੱਡ ਜਿਹੜੇ ਸਿਲੈਕਟ ਕਰੇ ਕੈਬਨਿਟ ਅਸੈਂਬਲੀ ਦੇ, ਉਹ ਕੌਣ ਸੀ? ਡਾਕਟਰ ਰਜਿੰਦਰ ਪ੍ਰਸਾਦ, ਠੀਕ ਹੈ। ਇਹਦੇ ਵਿੱਚ ਬਸ ਇੰਨਾ ਹੀ ਆ, ਆਪਾਂ ਨੈਕਸਟ ਦੇਖਦੇ ਹਾਂ ਹੁਣ। ਫਿਰ ਆਈ ਥਰਡ ਮੀਟਿੰਗ ਹੋਈ। ਥਰਡ ਮੀਟਿੰਗ ਕਿੰਨੀ ਤਰੀਕ ਨੂੰ ਹੋਈ? ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। ਉਹੀ ਪਹਿਲੀ ਦੇਖੋ ਨੌ ਨੂੰ, ਦੂਜੀ ਗਿਆਰਾਂ ਨੂੰ, ਤੀਜੀ ਹੋਈ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ, ਦੋ ਦੋ ਦਿਨ ਛੱਡ ਕੇ, ਠੀਕ ਹੈ। The President, the Pandit Jawaharlal Nehru, removed the objective resolution and introduced the preamble. The Constitutional Assembly adopted the preamble on ਬਾਈ ਜਨਵਰੀ ਉੱਨੀ ਸੌ ਸੰਤਾਲੀ। ਤੇ ਜਿਹੜਾ ਪ੍ਰੀਐਮਬਲ ਦੀ ਮੈਂ ਤੁਹਾਨੂੰ ਗੱਲ ਕਰਕੇ ਆਇਆ ਸੀ ਪਿੱਛੇ ਕਿ ਪ੍ਰੀਐਮਬਲ ਦੇ ਵਿੱਚ ਤਿੰਨ ਤਿੰਨ ਵਰਡ ਐਡ ਕਰੇ, ਪ੍ਰੀਐਮਬਲ ਦੀ ਸਾਰੀ ਡਿਟੇਲ ਨਾਲ ਆਪਾਂ ਸੈਸ਼ਨ ਅਲੱਗ ਤੋਂ ਲਵਾਂਗੇ, ਪ੍ਰੀਐਮਬਲ ਚੀਜ਼ ਕੀ ਆ, ਠੀਕ ਹੈ, ਜਿੱਥੋਂ ਆਪਣਾ ਭਾਰਤ ਦਾ ਸੰਵਿਧਾਨ ਜਿਹੜਾ ਸਟਾਰਟ ਹੁੰਦਾ। ਤੇ ਪੰਡਿਤ ਜਵਾਹਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਥਰਡ ਮੀਟਿੰਗ ਦੇ ਵਿੱਚ ਆਬਜੈਕਟਿਵ ਰੈਜ਼ੋਲੂਸ਼ਨ ਨੂੰ ਰਿਮੂਵ ਕੀਤਾ ਤੇ ਜਿਹੜਾ ਹੈਗਾ ਪ੍ਰੀਐਮਬਲ ਨੂੰ ਇੰਟਰੋਡਿਊਸ ਕਰਿਆ ਸੀ ਕੈਬਨਿਟ ਅਸੈਂਬਲੀ ਦੇ ਵਿੱਚ। ਤੇ ਫਿਰ ਜਿਹੜੀ ਕਨਸਟੀਟਿਊਸ਼ਨਲ ਅਸੈਂਬਲੀ ਸੀ, ਉਹਨਾਂ ਦੀ ਸਹਿਮਤੀ ਨਾਲ ਪ੍ਰੀਐਮਬਲ ਨੂੰ ਅਡਾਪਟ ਕਰਿਆ ਗਿਆ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਅਫੀਸ਼ੀਅਲੀ, ਠੀਕ ਆ। ਫਿਰ ਜਿਹੜੀ ਲਾਸਟ ਮੀਟਿੰਗ ਹੋਈ, ਮੀਟਿੰਗ ਆ ਦੇਖੋ ਗਿਆਰਾਂ ਸੈਸ਼ਨ ਟੋਟਲ ਕਰੇ ਗਏ। ਤੇ ਹੁਣ ਇਹ ਤਾਂ ਜਿਹੜੇ ਆਪਾਂ ਤਿੰਨ ਜਿਨ੍ਹਾਂ 'ਚ ਕੁਝ ਖਾਸ ਸੀ ਆਪਾਂ ਉਹ ਪੜ੍ਹ ਲਿਆ। ਹੁਣ ਆਪਾਂ ਲਾਸਟ ਮੀਟਿੰਗ ਦੇਖਦੇ ਹਾਂ ਕਦੋਂ ਹੋਈ। ਲਾਸਟ ਮੀਟਿੰਗ ਹੋਈ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ, ਠੀਕ ਆ। ਤੇ ਇਹ ਮਤਲਬ ਆਜ਼ਾਦੀ ਤੋਂ ਬਾਅਦ ਤੱਕ ਹੋਈ ਹੈ। It was the last meeting after the partition in nineteen forty-seven. Only two hundred ninety-nine members were left in India from three hundred eighty-nine. ਹੁਣ ਤੁਹਾਨੂੰ ਦੱਸਿਆ ਨਾ ਕਿ ਜਿਹੜੀ ਫਸਟ ਮੀਟਿੰਗ ਸੀ, ਉਹਦੇ ਵਿੱਚ ਤਿੰਨ ਸੌ ਨੜਿੰਨਵੇਂ ਮੈਂਬਰਸ ਨੇ ਪਾਰਟਿਸਿਪੇਟ ਕਰਿਆ ਸੀ, ਪਰ ਜਦੋਂ ਆਜ਼ਾਦੀ ਭਾਰਤ ਆਜ਼ਾਦ ਹੋਇਆ ਤਾਂ ਉਸ ਤੋਂ ਬਾਅਦ ਸਿਰਫ ਦੋ ਸੌ ਨੜਿੰਨਵੇਂ, ਤਕਰੀਬਨ ਤਿੰਨ ਸੌ ਕੁ ਮੈਂਬਰ ਜਿਹੜਾ ਹੈਗਾ ਭਾਰਤ ਦੇ ਵਿੱਚ ਰਹਿ ਗਿਆ ਸੀਗਾ। ਇਹ ਐਗਜ਼ੈਕਟ ਐਗਜ਼ੈਕਟ ਨੰਬਰ ਹੈ, ਦੋ ਸੌ ਨੜਿੰਨਵੇਂ ਮੈਂਬਰ ਜਿਹੜੇ ਹੈਗੇ ਭਾਰਤ ਦੇ ਵਿੱਚ ਰਹਿ ਗਏ, ਕਿਉਂਕਿ ਕੁਝ ਮੁਸਲਿਮ ਸੀਗੇ, ਉਹ ਉੱਧਰ ਚਲੇ ਗਏ, ਠੀਕ ਹੈ। ਤੇ ਦੋ ਸੌ ਨੜਿੰਨਵੇਂ ਮੈਂਬਰਾਂ ਦੇ ਵਿੱਚੋਂ ਦੋ ਸੌ ਚੁਰਾਸੀ, ਦੋ ਸੌ ਚੁਰਾਸੀ ਮੈਂਬਰਾਂ ਨੇ ਜਿਹੜਾ ਇਹ ਭਾਰਤ ਦੇ ਸੰਵਿਧਾਨ ਦੇ ਉੱਤੇ ਸਾਈਨ ਕੀਤਾ ਹੋਇਆ, ਠੀਕ ਆ। The national anthem and the national song adopted in the last meeting of the Constitutional Assembly on ਚੌਵੀ ਜਨਵਰੀ ਉੱਨੀ ਸੌ ਪੰਜਾਹ। ਜਿਹੜਾ ਭਾਰਤ ਦਾ ਨੈਸ਼ਨਲ ਐਂਥਮ ਆ ਜਨ ਗਣ ਮਨ ਤੇ ਨੈਸ਼ਨਲ Song Vande Mataram, ਇਹ ਜਿਹੜਾ ਹੈ ਕਨਸਟੀਟਿਊਸ਼ਨ ਅਸੈਂਬਲੀ ਦੁਆਰਾ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਫੀਸ਼ੀਅਲੀ ਅਡਾਪਟ ਕੀਤਾ ਗਿਆ, ਠੀਕ ਆ। ਤੇ ਫਿਰ ਪੱਚੀ ਜਨਵਰੀ, ਇਹ ਹੁਣ ਆਪਾਂ ਐਗਜ਼ੈਕਟ ਆਪਾਂ ਕੁਝ ਡੇਟਾਂ ਦੇਖਦੇ ਹਾਂ ਜਿਨ੍ਹਾਂ ਨੂੰ ਜਿਹੜੀਆਂ ਤੇ ਕੁਝ ਖਾਸ ਚੀਜ਼ਾਂ ਆਪਣੇ ਭਾਰਤ ਦੇ ਵਿੱਚ ਐਸਟੈਬਲਿਸ਼ਡ ਹੋਈਆਂ, ਠੀਕ ਆ। ਪੱਚੀ ਜਨਵਰੀ ਉੱਨੀ ਸੌ ਪੰਜਾਹ, ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀ ਹੋਇਆ? The Election Commission of India was established. Therefore, the National Voter Day celebrated every year on the ਪੱਚੀ ਜਨਵਰੀ। ਜਿਹੜਾ ਭਾਰਤ ਦਾ ਇਲੈਕਸ਼ਨ ਕਮਿਸ਼ਨ ਸੀਗਾ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਠੀਕ ਆ, ਤੁਸੀਂ ਮੈਨੂੰ ਦੱਸਣਾ ਕਿ ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ the president, ਜਿਹੜਾ ਆਪਣਾ ਹੈੱਡ ਕਹਿ ਸਕਦੇ ਆਪਾਂ, ਠੀਕ ਆ, ਹੈੱਡ ਕੌਣ ਆ, ਠੀਕ ਆ। ਹੁਣ ਬਹੁਤ ਮਤਲਬ ਵੋਟ ਚੋਰੀ ਦਾ ਰੌਲਾ ਵੀ ਪਿਆ ਹੋਇਆ, ਤਾਂ ਤੁਹਾਨੂੰ ਇਹ ਨਾ ਪਤਾ ਹੋਣਾ ਚਾਹੀਦਾ। ਅਗਰ ਤੁਸੀਂ ਕਰੰਟ ਅਫੇਅਰ ਕਰ ਰਹੇ ਹੋ, ਅਗਰ ਤੁਸੀਂ ਸੀਰੀਅਸ ਹੋ ਕੇ ਤਿਆਰੀ ਕਰ ਰਹੇ ਹੋ, ਤਾਂ ਕਰੰਟ ਅਫੇਅਰ ਦੇ ਵਿੱਚ ਤੁਸੀਂ ਤੁਹਾਨੂੰ ਜ਼ਰੂਰ ਆਉਂਦਾ ਹੋਊ ਕੋਈ ਡੇਲੀ ਨਾ ਕੋਈ ਇੱਕ ਨਾ ਅੱਧਾ ਕੁਐਸਚਨ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਾਰੇ, ਠੀਕ ਆ। Election of Commission of India ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਐਸਟੈਬਲਿਸ਼ਡ ਹੋਇਆ ਤੇ ਜਿਹੜਾ ਹੈਗਾ ਇਸੇ ਕਰਕੇ ਹੀ ਨੈਸ਼ਨਲ ਵੋਟਰ ਡੇ ਆਪਾਂ ਸੈਲੀਬ੍ਰੇਟ ਕਰਦੇ ਹਾਂ ਪੱਚੀ ਜਨਵਰੀ ਨੂੰ, ਠੀਕ ਹੈ। ਫਿਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀ ਹੋਇਆ? ਭਾਰਤ ਦਾ ਸੰਵਿਧਾਨ ਇਨਫੋਰਸਮੈਂਟ ਕਮਿਸਮੈਂਟ ਆਫ ਕਨਸਟੀਟਿਊਸ਼ਨ, ਜਿਹੜਾ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਠੀਕ ਆ।
ਤੇ ਅਠਾਈ ਜਨਵਰੀ ਉੱਨੀ ਸੌ ਪੰਜਾਹ ਨੂੰ ਕੀ ਹੋਇਆ? ਅਠਾਈ ਜਨਵਰੀ ਉੱਨੀ ਸੌ ਪੰਜਾਹ, Establishment of Supreme Court of India with the one Chief Justice, seven other judges। Total ਮਤਲਬ ਕਿ ਇਹ ਅੱਠ ਸੀ, ਠੀਕ ਹੈ। ਤੇ ਅਠਾਈ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ Supreme Court of India established ਕਰਿਆ ਗਿਆ। ਦੇਖੋ, ਪਹਿਲਾਂ ਮੈਂ ਤੁਹਾਨੂੰ ਪਿੱਛੇ ਪੜ੍ਹਾ ਕੇ ਆਇਆ ਸੀਗਾ ਰੈਗੂਲੇਟਿੰਗ ਰੈਗੂਲੇਟਿੰਗ ਐਕਟ ਸਤਾਰਾਂ ਸੱਤਰ ਤਿੰਨ ਦੇ ਵਿੱਚ ਇਹ ਸੁਪਰੀਮ ਕੋਰਟ ਆਫ ਇੰਡੀਆ ਸਭ ਤੋਂ ਪਹਿਲਾਂ ਕਲਕੱਤੇ ਵਿਖੇ ਬਣਾਇਆ ਗਿਆ, ਠੀਕ ਆ। ਉਸ ਸਮੇਂ ਉਹ 'ਚ ਇੱਕ ਚੀਫ ਜਸਟਿਸ ਸੀ ਤੇ ਪਲੱਸ ਥ੍ਰੀ ਅਦਰ ਸੀਨੀਅਰ ਜੱਜ ਸੀਗੇ। ਤੇ ਇੱਥੇ ਆ ਕੇ ਜਦੋਂ ਅਠਾਈ ਜਨਵਰੀ ਉੱਨੀ ਸੌ ਪੰਜਾਹ ਨੂੰ ਸੁਪਰੀਮ ਕੋਰਟ ਇਸਟੈਬਲਿਸ਼ਡ ਕਰਿਆ ਗਿਆ, ਇੱਥੇ ਇੱਕ ਚੀਫ ਜਸਟਿਸ ਸੀਗੇ ਤੇ ਸੱਤ ਅਦਰ ਸੀਨੀਅਰ ਜੱਜ ਸੀਗੇ। ਤੇ ਤੁਸੀਂ ਮੈਨੂੰ ਹੁਣ ਦੱਸੋ, ਐਟ ਪ੍ਰੈਜ਼ੈਂਟ ਇੱਕ ਚੀਫ ਜਸਟਿਸ ਪਲੱਸ ਕਿੰਨੇ ਹੋਰ ਸੀਨੀਅਰ ਜੱਜ ਹੁੰਦੇ ਨੇ? ਠੀਕ ਹੈ, ਤੁਸੀਂ ਕਮੈਂਟਾਂ 'ਚ ਜ਼ਰੂਰ ਕਰਿਓ। ਤੇ ਆਹ ਇਹਦਾ ਸੌਰੀ, ਮੈਂ ਨੀਚੇ ਲਿਖੀ ਰੱਖਿਆ। ਤੇ ਐਟ ਪ੍ਰੈਜ਼ੈਂਟ ਆ ਦੇਖ ਲਓ, ਇੱਕ ਚੀਫ ਜਸਟਿਸ ਹੈ ਤੇ ਤੇਤੀ ਹੋਰ ਜੱਜ ਹੁੰਦੇ ਨੇ, ਤੇ ਟੋਟਲ ਐਟ ਪ੍ਰੈਜ਼ੈਂਟ ਚੌਵੀ ਜਿਹੜੇ ਸੀਨੀਅਰ ਜੱਜ ਹੁੰਦੇ ਨੇ ਸਾਰੇ, ਚੌਂਤੀ ਸੌਰੀ, ਉਹ ਭਾਰਤ ਦੇ ਸੁਪਰੀਮ ਕੋਰਟ ਦੇ ਵਿੱਚ ਕੰਮ ਕਰਦੇ ਨੇ, ਠੀਕ ਆ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਬਸ ਚਲੋ, ਅੱਜ ਦੀ ਜਿਹੜੀ ਕਲਾਸ ਸੀ ਇੰਨੀ ਸੀ, ਤੇ ਮੈਨੂੰ ਉਮੀਦ ਹੈ ਜਿਹੜੀ ਅੱਜ ਦੀ ਕਲਾਸ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੇ ਬੱਚੇ ਨਵੇਂ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ ਜਿਹੜਾ ਪੰਜਾਬ ਦਾ ਸਿਲੇਬਸ ਹੈ, ਪੰਜਾਬ ਦੀ ਜੀਕੇ ਟੋਟਲੀ, ਜਿਸ 'ਚ ਪੰਜਾਬ ਦੀ ਹਿਸਟਰੀ ਹੋ ਗਈ, ਠੀਕ ਆ, ਪੰਜਾਬ ਦੀ ਬੇਸਿਕ ਹਿਸਟਰੀ ਹੋ ਗਈ, ਜਿਸ 'ਚ ਆਪਾਂ ਕਿ ਪੰਜਾਬ ਦਾ ਜਿਹੜਾ ਵਰਡ ਸੀ, ਇਹ ਪੰਜਾਬ ਕਿਉਂ ਨਾਮ ਪਿਆ, ਸਪਤ ਸਿੰਧੂ ਬਾਰੇ, ਪੰਜਾਬ ਦੀਆਂ ਨਦੀਆਂ ਬਾਰੇ, ਫਿਰ ਪੰਜਾਬ ਦੀ ਜੀਓਗ੍ਰਾਫੀ ਆ ਗਈ, ਫਿਰ ਪੰਜਾਬ ਦੀ ਇਕੋਨਮੀ ਆ ਗਈ, ਫਿਰ ਪੰਜਾਬ ਦੀ ਐਗਰੀਕਲਚਰ ਆ ਗਈ, ਅਤੇ ਜਿਹੜੇ ਹੋਰ ਵੀ ਮਤਲਬ ਕਿ ਲਿਟਰੇਚਰ ਆ ਗਿਆ, ਜਿਹੜੇ ਗੁਰਦੁ ਗੁਰੂ ਘਰ ਆ ਗਏ ਆਪਣੇ, ਟੈਂਪਲਸ ਆ ਗਏ, ਫੋਰਟਸ ਆ ਗਏ, ਆਪਾਂ ਉਹ ਸਾਰੀ ਜਿਹੜੀ ਕੰਪਲੀਟ ਤੁਹਾਨੂੰ ਪਲੇਅਲਿਸਟ ਚੌਂਤੀ ਪੈਂਤੀ ਕਲਾਸਾਂ ਦੀ ਬਣਾ ਕੇ ਆਪਾਂ ਆਪਣੇ ਚੈਨਲ 'ਤੇ ਅਪਲੋਡ ਕੀਤੀ ਹੋਈ ਆ, ਤਾਂ ਤੁਸੀਂ ਉੱਥੋਂ ਜਾ ਕੇ ਜਿਹੜੀ ਪੰਜਾਬ ਜੀ ਕੇ ਆਪਣੀ ਕੰਪਲੀਟ ਕਰ ਸਕਦੇ ਹੋ। ਅਤੇ ਹੁਣ ਆਪਾਂ ਜਿਹੜੀ Polity ਵੀ ਬਸ ਕੁਛ ਦਿਨਾਂ ਦੇ ਵਿੱਚ ਆਪਾਂ ਕੰਪਲੀਟ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ Polity ਦੀਆਂ ਡੇਲੀ ਦੋ ਕਲਾਸਾਂ ਲਾਇਆ ਕਰਾਂਗੇ, ਇੱਕ ਸਵੇਰੇ ਅਤੇ ਇੱਕ ਸ਼ਾਮ ਨੂੰ, ਠੀਕ ਹੈ। ਅਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.